Donkey ਲਗਾ ਕੇ ਗਿਆ 18 ਸਾਲ ਦਾ ਪੰਜਾਬੀ ਨੌਜਵਾਨ ਲਾਪਤਾ ਹੋ ਚੁੱਕਾ ਹੈ। ਜੀ ਹਾਂ, ਚੰਗਾ ਭਵਿੱਖ ਬਣਾਉਣ ਦੇ ਸੁਪਨੇ ਨੂੰ ਲੈ ਕੇ ਕਈ ਨੌਜਵਾਨ ਵਿਦੇਸ਼ ਜਾਂ ਫਿਰ ਜਾ ਰਹੇ ਨੇ, ਪਰ ਕਈ ਅਜਿਹੇ ਵੀ ਨੇ ਜਿਨ੍ਹਾਂ ਦਾ ਇਹ ਸੁਪਨਾ ਸੱਚ ਨਹੀਂ ਹੋ ਪਾਉਂਦਾ। ਤਾਂ ਅਜਿਹੇ ਦੇ ਵਿੱਚੋਂ ਕੁਝ ਗੈਰ ਕਾਨੂੰਨੀ ਤਰੀਕੇ ਅਪਣਾਉਣ ਦੇ ਲਈ ਮੰਨ ਜਾਂਦੇ ਨੇ ਤੇ ਕਈ ਮਾਮਲੇ ਸਾਹਮਣੇ ਆਏ ਹਨ ਜਿਨ੍ਹਾਂ ਦੇ ਵਿੱਚ ਨੌਜਵਾਨ Donkey ਲਗਾ ਕੇ ਵਿਦੇਸ਼ ਪਹੁੰਚਣ ਦੀ ਕੋਸ਼ਿਸ਼ ਕਰਦੇ ਹਨ। ਕਈ ਸਫਲ ਹੋ ਜਾਂਦੇ ਨੇ, ਪਰ ਬਹੁਤੇ ਇਸ ਖਤਰਨਾਕ ਰਾਹ ਤੇ ਜਾਣ ਮਗਰੋਂ ਆਪਣੀ ਜਾਨ ਵੀ ਗਵਾ ਬੈਠਦੇ ਨੇ। ਹੁਣ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਜਿਸ ਵਿੱਚ ਜਨਵਰੀ ਮਹੀਨੇ ਰੋਜ਼ਗਾਰ ਦੀ ਭਾਲ ਦੇ ਵਿੱਚ Donkey ਲਗਾ ਕੇ France ਲਈ ਰਵਾਨਾ ਹੋਇਆ ਭੁਲੱਥ ਕਸਬੇ ਦਾ 18 ਸਾਲਾ ਨੌਜਵਾਨ ਸਾਗਰ ਰਸਤੇ ਦੇ ਵਿੱਚ ਲਾਪਤਾ ਹੋ ਚੁੱਕਾ ਹੈ। ਸਾਗਰ ਸੁਨਹਿਰੇ ਭਵਿੱਖ ਦੀ ਆਸ ਵਿੱਚ ਏਜੰਟ ਰਾਹੀਂ France ਗਿਆ ਸੀ ਤੇ ਪਿਛਲੇ 8 ਮਹੀਨਿਆਂ ਤੋਂ ਉਸ ਦਾ ਕੋਈ ਅਤਾ ਪਤਾ ਨਹੀਂ ਲੱਗ ਰਿਹਾ ਹੈ। ਦੱਸੇ ਕਿ ਪੀੜਤ ਪਰਿਵਾਰ ਨੇ ਭਾਰਤ ਸਰਕਾਰ, Punjab ਸਰਕਾਰ ਤੇ ਯੂਰਪ ਦੇ ਵਿੱਚ ਰਹਿੰਦੇ ਪੰਜਾਬੀਆਂ ਨੂੰ Appeal ਕੀਤੀ ਹੈ ਕਿ ਉਹਨਾਂ ਦੇ ਲੜਕੇ ਦਾ ਪਤਾ ਲਗਾਉਣ ਦੇ ਲਈ ਮਦਦ ਕੀਤੀ ਜਾਵੇ। ਪੀੜਤ ਪਿਤਾ ਨੇ ਦੱਸਿਆ ਹੈ ਕਿ 14 ਲੱਖ ਰੁਪਏ ਦੇ ਵਿੱਚ ਇੱਕ ਮਹਿਲਾ ਏਜੰਟ ਰਾਹੀਂ France ਭੇਜਣ ਦੇ ਲਈ ਸੌਦਾ ਤੈਅ ਹੋਇਆ ਸੀ। ਏਜੰਟ ਨੇ 8 ਲੱਖ ਰੁਪਏ ਦੇ ਕਰੀਬ ਦੀ ਪਹਿਲੀ ਕਿਸ਼ਤ ਲੈ ਕੇ ਜੋ ਹੈ ਉਹਨਾਂ ਦੇ ਪੁੱਤਰ ਨੂੰ ਰੂਸ ਭੇਜ ਦਿੱਤਾ, ਜਿੱਥੋਂ ਅੱਗੇ ਉਸ ਨੇ ਜਿਹੜਾ ਹੈ ਬੇਲਾਰੂਸ, ਲਿਥੁਆਨੀਆ, ਲਾਤਵੀਆ ਤੇ ਜਰਮਨੀ ਰਸਤੇ France ਪਹੁੰਚਣਾ ਸੀ। ਇਸ ਦੌਰਾਨ ਫਰਵਰੀ ਮਹੀਨੇ ਪਰਿਵਾਰ ਨੂੰ ਜੋ ਹੈ ਸਾਗਰ ਦਾ ਫੋਨ ਆਇਆ ਕਿ ਉਹ ਬੇਲਾਰੂਸ ਦੇ ਵਿੱਚ ਹੈ। ਤਾਂ ਉਸ ਤੋਂ ਬਾਅਦ 6 ਮਹੀਨੇ ਬੀਤ ਗਏ, ਨਾ ਤਾਂ ਉਸ ਦੇ ਪੁੱਤਰ ਦਾ ਕੋਈ ਫੋਨ ਆਇਆ ਤੇ ਨਾ ਹੀ ਕੋਈ ਹੋਰ ਉਸ ਬਾਰੇ ਕੁਝ ਪਤਾ ਲੱਗਿਆ। ਪੀੜਤ ਪਿਤਾ ਦਾ ਕਹਿਣਾ ਹੈ ਕਿ ਹੁਣ ਏਜੰਟਾਂ ਮੁਤਾਬਿਕ ਉਹਨਾਂ ਦਾ ਪੁੱਤਰ ਜਰਮਨੀ ਪੁਲਿਸ ਦੀ ਹਿਰਾਸਤ ਦੇ ਵਿੱਚ ਹੈ, ਪਰ ਉਸ ਦੇ ਦੋਸਤਾਂ ਨੇ ਦਾਅਵਾ ਕੀਤਾ ਹੈ ਕਿ France ਤੱਕ ਦੇ ਸਫ਼ਰ ਦੌਰਾਨ ਲਾਤਵੀਆ ਦੇ ਵਿੱਚ ਬਰਫ਼ 'ਚ ਫਸਣ ਕਾਰਨ ਸਾਗਰ ਦੀ ਮੌਤ ਹੋ ਗਈ ਹੈ। ਪਰਿਵਾਰ ਨੇ ਹੁਣ ਦਿੱਲੀ ਦੇ ਵਿੱਚ ਲਾਤਵੀਆ ਦੂਤਾਵਾਸ ਦੇ ਨਾਲ ਸੰਪਰਕ ਕੀਤਾ ਤਾਂ ਪਤਾ ਲੱਗਾ ਹੈ ਕਿ ਉੱਥੋਂ ਦੀ ਪੁਲਿਸ ਨੂੰ ਬਰਫ਼ ਵਿੱਚੋਂ ਲਾਸ਼ ਵੀ ਬਰਾਮਦ ਹੋਈ ਹੈ, ਜਿਸ ਦੀ ਅਜੇ ਤੱਕ ਪਛਾਣ ਨਹੀਂ ਹੋ ਸਕੀ। ਪਰਿਵਾਰ ਨੇ ਮੰਗ ਕੀਤੀ ਹੈ ਕਿ ਬਰਫ਼ ਦੇ ਵਿੱਚੋਂ ਮਿਲੀ ਲਾਸ਼ ਨਾਲ ਡੀਐਨਏ ਟੈਸਟ ਕਰਵਾਉਣ ਦੇ ਲਈ ਲੋੜੀਂਦੇ ਪ੍ਰਬੰਧ ਕੀਤੇ ਜਾਣ ਤੇ ਪਰਿਵਾਰ ਨੇ ਏਜੰਟ ਖਿਲਾਫ ਵੀ ਹੁਣ ਕਾਰਵਾਈ ਦੀ ਮੰਗ ਕੀਤੀ ਹੈ। ਉਧਰ ਥਾਣਾ ਭੁਲੱਥ ਦੇ ਅਧਿਕਾਰੀਆਂ ਨੇ ਦੱਸਿਆ ਹੈ ਕਿ ਮਾਮਲਾ ਉੱਚ ਅਧਿਕਾਰੀਆਂ ਦੇ ਧਿਆਨ ਦੇ ਵਿੱਚ ਲਿਆਂਦਾ ਗਿਆ ਹੈ ਤੇ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ।
ਹਾਂਜੀ ਸਰ, ਜਿਹੜਾ ਤੁਹਾਡਾ ਬੇਟਾ ਕਦੋਂ ਜਿਹੜਾ ਵਿਦੇਸ਼ ਗਿਆ ਸੀ ਤੇ ਕਿਹੜੇ ਹਾਲਾਤਾਂ 'ਚ ਤੁਸੀਂ ਉਹਨੂੰ ਭੇਜਿਆ ਸੀ?
ਇਹ ਸਰ ਜੀ, ਅਸੀਂ ਆਪਣੀ ਦੁਕਾਨ ਵੇਚ ਕੇ ਅਤੇ ਮਤਲਬ ਉਹਨੂੰ ਭੇਜਿਆ ਸੀਗਾ ਵੀ ਚਲੋ ਸਾਡਾ ਬੱਚਾ ਚੱਲ ਆਪਣਾ ਸੈਟਿੰਗ ਹੋ ਜਾਏਗੀ ਜਾ ਕੇ ਬਾਹਰ।
ਹਾਂਜੀ।
ਉਹ ਸਾਡੇ ਸਾਹਮਣੇ ਘਰ ਹੈ ਜੀ, ਸਾਡੇ ਆਹ ਨਾਲ ਹੀ ਕੰਧ ਨਾਲ ਕੰਧ ਹੀ ਹੈ।
ਅੱਛਾ, ਜਿਨ੍ਹਾਂ ਨੇ ਭੇਜਿਆ।
ਇਹ ਹਾਂਜੀ, ਇਹਨਾਂ ਉੱਤੇ ਅਸੀਂ ਵਿਸ਼ਵਾਸ ਕਰਕੇ ਅਤੇ ਇਹਨਾਂ ਨੂੰ ਸਾਰਾ ਕੁਝ ਸੌਂਪਿਆ ਵੀ ਚਲੋ ਜਿੰਨੇ ਪੈਸੇ ਇਹਨਾਂ ਨੇ ਕਿਹਾ ਸੀ ਉਨੇ ਹੀ, ਕੋਈ ਘੱਟ ਵੱਧ ਨਹੀਂ ਕੀਤੇ।
ਇਹਨਾਂ ਨੇ 14 ਲੱਖ ਰੁਪਈਆ ਕਿਹਾ ਸੀ ਵੀ ਅਸੀਂ ਲੱਗਣਾ ਹੈ, 14 ਲੱਖ ਰੁਪਏ ਤੁਹਾਨੂੰ ਦੇ ਦਿਆਂਗੇ, ਸਾਡਾ ਬੱਚਾ ਮਤਲਬ ਸਹੀ ਤਰ੍ਹਾਂ ਸੇਫਟੀ ਨਾਲ ਪਹੁੰਚਾ ਦਿਓ, ਸਾਨੂੰ ਨਹੀਂ ਪਤਾ ਤੁਸੀਂ ਹੁਣ ਕਿੱਦਾਂ ਭੇਜਦੇ। ਕਹਿੰਦੇ ਅਸੀਂ ਆਪਣੇ ਮੁੰਡੇ ਵੀ ਭੇਜੇ ਆ, ਹੋਰ ਵੀ ਬੜੇ ਭੇਜੇ ਆ, ਤੇ ਚੱਲ ਆਪਾਂ ਸਾਗਰ ਨੂੰ ਵੀ ਭੇਜ ਦਿੰਦੇ ਹਾਂ। ਇਹਨਾਂ 'ਤੇ ਵਿਸ਼ਵਾਸ ਕਰਕੇ ਅਤੇ ਇਹਨਾਂ ਨੂੰ ਆਪਣਾ ਬੱਚਾ ਸੌਂਪ ਦਿੱਤਾ। ਇਹ ਸਾਡੇ ਕੋਲ 8 ਲੱਖ ਰੁਪਈਆ ਵੀ ਲੈ ਗਏ ਨੇ, ਸਾਡਾ ਬੱਚਾ ਵੀ ਲੈ ਗਏ ਨੇ ਅਤੇ ਸਾਡੇ ਬੱਚੇ ਦਾ ਹਜੇ ਤੱਕ ਕੋਈ ਪਤਾ ਨਹੀਂ ਲੱਗਾ ਕਿੱਥੇ ਆ ਉਹ। ਅਤੇ ਹਿਸਾਬ ਨਾਲ 6 ਮਹੀਨੇ ਹੋ ਚੱਲੇ ਆ, ਉਹਦਾ ਕੋਈ ਹਜੇ ਤੱਕ ਸੁਰਾਗ ਨਹੀਂ ਨਿਕਲਿਆ ਗਾ। ਸਾਨੂੰ ਕਈ ਮੁੰਡਿਆਂ ਨੇ ਅਣਪਛਾਤੀਆਂ ਕੌਲਾਂ ਕੀਤੀਆਂ ਨੇ ਵੀ ਤੁਹਾਡੇ ਬੱਚੇ ਦੇ ਨਾਲ ਕੋਈ ਹਾਦਸਾ ਹੋ ਗਿਆ ਆ ਰਸਤੇ ਵਿੱਚ ਅਤੇ ਉਹ ਜਾਨੀ ਨੁਕਸਾਨ ਹੋ ਗਿਆ ਆ, ਅਤੇ ਇਸ ਕਰਕੇ ਸਾਨੂੰ ਬਹੁਤ ਟੈਨਸ਼ਨ ਆ। 6 ਮਹੀਨੇ ਹੋ ਗਏ ਇਹਦੀ ਮਾਤਾ ਨੂੰ ਇੱਥੇ ਆ ਕੋਠੜੀ ਦੇ ਵਿੱਚ ਵੜ ਕੇ ਵਿਚਾਰੀ ਰੋ ਰੋ ਕੇ, ਰੋ ਰੋ ਕੇ ਇੱਦਾਂ ਹੀ ਮਤਲਬ ਆਪਣਾ ਟਾਈਮ ਗੁਜ਼ਾਰ ਲੈਂਦੀ ਹੈ ਅਤੇ ਰਾਤ ਵੀ ਇੱਦਾਂ ਹੀ ਗੁਜ਼ਾਰ ਲੈਂਦੀ ਹੈ। ਕੋਈ 2-4 ਘੰਟੇ ਜਾਂ 2 ਘੰਟੇ ਅੱਖ ਲੱਗਦੀ ਵੀ ਅਤੇ ਫਿਰ ਉੱਭਰ ਕੇ ਉੱਠਦੀ ਹੈ, ਮੇਰਾ ਸਾਗਰ, ਮੇਰਾ ਸਾਗਰ। ਇੱਦਾਂ ਹੀ ਕਰ ਕਰਕੇ 6 ਮਹੀਨੇ ਲੰਘ ਗਏ ਜੀ ਅਤੇ ਹਜੇ ਤੱਕ ਕੋਈ ਪਤਾ ਨਹੀਂ ਗਾ। ਅਤੇ ਇਹਨਾਂ ਨੇ ਸਾਡੇ ਕੋਲੋਂ ਪੈਸੇ ਲੈ ਕੇ ਅਤੇ ਆਪ ਕੁੱਲੂ ਮਨਾਲੀ ਘੁੰਮਦੇ ਨੇ ਅਤੇ ਇਹ ਮਤਲਬ ਹਿੰਦੀ ਗਾਣਿਆਂ 'ਚ ਡਾਂਸ ਕਰਦੇ ਨੇ ਅਤੇ ਸਾਡੇ ਕੋਲ ਇਹਨਾਂ ਦੀਆਂ ਵੀਡੀਓ ਵੀ ਹੈਗੀਆਂ ਨੇ। ਥੋੜ੍ਹਾ ਚਿਰ ਹੀ ਹੋਇਆ ਇਹਨਾਂ ਨੂੰ, 15 ਕੁ ਦਿਨ ਹੀ ਹੋਏ ਕੁੱਲੂ ਮਨਾਲੀ ਗਏ ਸੀਗੇ ਅਤੇ ਇਹਨਾਂ ਨੂੰ ਸਾਡਾ ਕੋਈ ਫਿਕਰ ਨਹੀਂ ਗਾ, ਨਾ ਸਾਡੇ ਬੱਚੇ ਦਾ ਫਿਕਰ ਆ। ਸਾਡੇ ਨਾਲ ਬਹੁਤ ਵੱਡਾ ਧੋਖਾ ਹੋਇਆ ਆ। ਜਿੱਦਾਂ ਉਹਨਾਂ ਨੇ ਆਖਿਆ ਨਹੀਂ, ਗਾਣਾ ਗਾਇਆ ਸੀਗਾ, ਸੱਸੀਏ ਨੀ ਤੇਰੇ ਪੁੰਨਣ ਨੂੰ ਊਠਾਂ ਵਾਲੇ ਲੈ ਜਾਣਗੇ, ਉਹ ਹਿਸਾਬ ਸਾਡਾ ਹੋਇਆ ਆ ਅਤੇ ਸਾਡੇ ਬੱਚੇ ਨੂੰ ਮਤਲਬ ਊਠਾਂ ਵਾਲੇ ਹਿਸਾਬ ਨਾਲ ਲੈ ਗਏ ਨੇ ਅਤੇ ਸਾਡੀ ਮਤਲਬ ਬਹੁਤ ਹੀ ਹਾਲਤ ਜਿਹੜੀ ਅੰਦਰੋਂ ਮਾੜੀ ਹੋਈ ਵੀ ਸਰ ਜੀ।
ਕਿੰਨੀ ਤਰੀਕ ਨੂੰ ਉਹ ਘਰੋਂ ਜਾਂਦਾ ਤੇ ਤੁਹਾਡੀ ਜਿਹੜੀ ਅਖੀਰਲੀ ਗੱਲਬਾਤ ਕਦੋਂ ਹੋਈ ਉਹਨਾਂ ਨਾਲ, ਕੀ ਗੱਲਬਾਤ ਹੋਈ ਹੈ?
ਸਾਡੀ ਸਰ ਜੀ 25 ਫਰਵਰੀ ਨੂੰ ਸਾਡੇ ਬੱਚੇ ਨੇ ਸਾਨੂੰ ਫੋਨ ਕੀਤਾ ਸੀਗਾ।
ਘਰੋਂ ਕਿੰਨੀ ਤਰੀਕ ਨੂੰ ਗਿਆ ਸੀ?
ਘਰੋਂ ਇਹ ਗਿਆ ਸੀਗਾ ਜੀ 6 ਜਨਵਰੀ ਨੂੰ ਦਿੱਲੀ ਤੋਂ ਰਸ਼ੀਆ, ਮਤਲਬ ਇਹਦੀ ਟਿਕਟ ਸੀ ਦਿੱਲੀ ਤੋਂ ਰਸ਼ੀਆ, ਅਤੇ ਰਸ਼ੀਆ ਚਲਾ ਗਿਆ ਸੀ ਅਤੇ 2 ਮਹੀਨੇ ਇਹਨਾਂ ਨੇ ਰੱਖਿਆ ਉੱਥੇ ਬੈਲਾਰੂਸ ਵਿੱਚ ਰੱਖਿਆ।
ਅੱਛਾ। ਹੂੰ ਹੂੰ।
ਅਤੇ ਉਸ ਤੋਂ ਬਾਅਦ ਫਿਰ 25 ਫਰਵਰੀ ਨੂੰ ਸਾਡੇ ਬੱਚੇ ਦਾ ਫੋਨ ਆਇਆ ਵੀ ਉਹਨੇ ਆਖਿਆ ਮੰਮੀ ਮੈਂ ਅੱਜ ਚੱਲਿਆ ਵਾਂ ਅਤੇ ਮੇਰਾ ਫਿਕਰ ਨਾ ਕਰਿਓ ਅਤੇ ਨਾ ਮਤਲਬ ਕਿਸੇ ਤਰ੍ਹਾਂ ਦਾ ਘਬਰਾਇਓ ਅਤੇ ਮੈਂ ਤੁਹਾਨੂੰ, ਮੇਰਾ 3 ਦਿਨ ਫੋਨ ਬੰਦ ਰਹਿਣਾ ਆ, ਉਸ ਤੋਂ ਬਾਅਦ ਤੁਹਾਨੂੰ ਮੈਂ ਉੱਥੇ ਜਾ ਕੇ ਫੋਨ ਕਰਾਂਗਾ। ਅਤੇ ਅੱਜ 6 ਮਹੀਨੇ ਹੋ ਚੱਲੇ ਆ ਜੀ।
ਕਿਹੜੇ ਦੇਸ਼ ਭੇਜਣ ਦੀ ਗੱਲ ਹੋਈ ਸੀ?
ਇਹ ਸਰ ਜੀ ਇਹਨੂੰ ਆਪਾਂ ਮਤਲਬ ਇਹਨਾਂ ਨੇ France ਅਸੀਂ ਕਿਹਾ ਸੀ ਭੇਜਣ ਨੂੰ, ਇਹ ਕਹਿੰਦੇ ਅਸੀਂ France ਭੇਜਾਂਗੇ।
ਹੂੰ
ਪਹਿਲਾਂ ਸਾਨੂੰ ਕਹਿੰਦੇ ਵੀ ਅਸੀਂ ਸਿੱਧਾ ਵੀਜ਼ਾ ਲਵਾ ਦਿੰਦੇ ਫਿਨਲੈਂਡ ਦਾ, ਫਿਨਲੈਂਡ ਯੂਰਪ ਵਿੱਚ ਪੈਂਦਾ ਆ, ਉੱਥੇ ਪਹੁੰਚ ਜਾਏਗਾ, ਉੱਥੋਂ ਮੁੜ ਕੇ ਫਿਰ ਆਪਾਂ ਇਹਨੂੰ ਰੇਲ ਗੱਡੀ ਰਾਹੀਂ ਜਾਂ ਕਿਸੇ ਤਰ੍ਹਾਂ ਵੀ ਤੁਹਾਨੂੰ France ਤੁਹਾਡਾ ਬੱਚਾ ਪਹੁੰਚਾ ਦੇਵਾਂਗੇ।
ਹੂੰ ਹੂੰ ਹੂੰ।
ਅਤੇ ਮੁੜ ਕੇ ਸਾਨੂੰ ਲਾਰਾ ਲੱਪਾ ਲਾਉਂਦੇ ਰਹੇ ਅਤੇ ਮਤਲਬ ਉਸ ਤੋਂ ਬਾਅਦ ਫਿਰ ਇਹਨਾਂ ਨੇ ਬੈਲਾਰੂਸ ਰੱਖੀ ਰੱਖਿਆ ਵੀ ਬਾਰਡਰ ਬੰਦ ਆ, ਖੁੱਲ੍ਹ ਲਵੇ ਅਤੇ ਫਿਰ ਪਹੁੰਚਾਵਾਂਗੇ। ਅਤੇ ਫਿਰ ਇਹਨਾਂ ਨੇ Donkey ਲਵਾਤੀ ਦੀ ਜਰਮਨ ਦੀ, ਕਹਿੰਦਾ ਚਲੋ ਜਰਮਨ ਲੈ ਜਾਂਦੇ ਹਾਂ, ਜਰਮਨ ਤੋਂ ਫਿਰ ਮਤਲਬ ਆਪਣਾ ਮੁੰਡਾ ਅੱਗੇ ਹੈਗਾ ਉਹ France ਫਿਰ ਲੈ ਜਾਏਗਾ।
ਹਾਂਜੀ ਸਰ ਜੀ।
ਏਜੰਟ ਕੀ ਆਖਦੇ ਨੇ, ਕਿੱਥੇ ਹੈ ਮੁੰਡਾ ਤੁਹਾਡਾ?
ਏਜੰਟ ਨੇ ਤੇ ਸਾਨੂੰ ਜੀ ਹਿਸਾਬ ਨਾਲ ਲਾਰਾ ਲੱਪਾ ਹੀ ਲਾਇਆ। ਕਦੀ ਕਹਿੰਦਾ ਬੈਲਾਰੂਸ ਵਿੱਚ ਆ, ਕਦੀ ਕਹਿੰਦਾ ਜਰਮਨ ਚਲਾ ਗਿਆ, ਕਦੀ ਕਹਿੰਦਾ ਲਾਤਵੀਆ ਵਾਲੀ ਆਰਮੀ ਨੇ ਫੜ ਲਿਆ ਆ, ਤੇ ਕੁਛ ਨਹੀਂ ਅਜੇ ਤੱਕ ਪਤਾ ਲੱਗਣ ਦਿਆ। ਇਹਨਾਂ ਨੂੰ ਆਪ ਖੁਦ ਨਹੀਂ ਪਤਾ ਵੀ ਉਹ ਕਿੱਥੇ ਆ।
ਇਸ ਸੰਬੰਧੀ ਪੁਲਿਸ ਨੂੰ ਤੁਸੀਂ ਸੂਚਿਤ ਕੀਤਾ?
ਹਾਂਜੀ, ਪੁਲਿਸ ਨੂੰ ਸੂਚਿਤ ਕੀਤਾ ਜੀ, ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਮਤਲਬ 70-80 ਵਾਰੀ। ਮਤਲਬ ਸਾਡੇ ਲਾਗੇ ਹੀ ਇੱਥੇ ਥਾਣਾ ਆ ਤੇ ਅਸੀਂ ਕਿੱਥੇ ਜਾਣਾ? ਅਸੀਂ ਥਾਣੇ ਜਾਣਾ ਵੱਧ ਤੋਂ ਵੱਧ। ਉਹਨਾਂ ਨੂੰ ਜਾ ਕੇ ਉਹਨਾਂ ਅੱਗੇ ਬੇਨਤੀ ਕਰੀਦੀ, ਰਜੋਈ ਕਰੀਦੀ ਵੀ ਸਾਡੀ ਪੁਕਾਰ ਸੁਣੋ। ਸਾਡੀ ਨਹੀਂ ਸੁਣੀ ਤੇ ਏਜੰਟਾਂ ਨੂੰ ਹੀ ਪੁੱਛ ਲਓ ਤੁਸੀਂ, ਸਾਡਾ ਬੱਚਾ ਕਿੱਥੇ ਆ। ਤੇ ਇਹ ਵੀ ਸਾਨੂੰ ਮਤਲਬ ਲਾਰਾ ਲੱਪਾ ਹੀ ਲਾਉਣ ਤੇ ਸਾਡਾ ਮਤਲਬ ਕੋਈ ਵੀ ਕੋਈ ਕਿਸੇ ਬੰਨਿਓ ਸੱਚ ਦੀ ਹਵਾ ਸਾਡੇ ਘਰ ਵੱਲ ਨਹੀਂ ਆਉਂਦੀ ਗੀ। ਕੋਈ ਵੀ ਕੋਈ ਸੱਚਾ ਕੋਈ ਮਤਲਬ ਸਾਨੂੰ ਦਿਸਦਾ ਨਹੀਂ ਪਿਆ ਵੀ ਇੱਥੇ ਕੋਈ ਸੱਚ ਵੀ ਹੈਗਾ ਮਾੜਾ ਮੋਟਾ ਵੀ ਹੋਏਗਾ, ਕੋਈ ਸਾਡੀ ਕੋਈ ਸਾਰ ਲਏਗਾ।
ਹੁਣ ਕੀ ਮੰਗ ਕਰਦੇ ਤੁਸੀਂ?
ਅਸੀਂ ਸਰ ਜੀ ਮੰਗ ਇਹੋ ਹੀ ਕਰਦੇ ਹਾਂ, ਸਾਨੂੰ ਕੋਈ ਪੈਸਿਆਂ ਦੀ ਕੋਈ ਲੋੜ ਨਹੀਂ ਹੈਗੀ, ਸਾਡਾ ਬੱਚਾ ਸਾਨੂੰ ਲਿਆ ਕੇ ਦੇਣ ਜਿੱਥੇ ਵੀ ਹੈਗਾ, ਚਾਹੇ ਉਹਨੂੰ ਵਾਪਸ ਸਾਡੇ ਘਰ ਪਹੁੰਚਾਉਣ ਜਾਂ ਸਾਨੂੰ ਦੱਸਣ ਵੀ ਕਿੱਥੇ ਆ, ਫਿਰ ਅਸੀਂ ਅੱਗੋਂ ਆਪੇ ਉਹਨੂੰ ਮਤਲਬ ਆਪਣਾ ਹੀਲਾ ਵਸੀਲਾ ਕਰਕੇ ਤੇ ਅਸੀਂ ਲੈ ਆਵਾਂਗੇ ਉਹਨੂੰ। ਪਰ ਇਹ ਸਾਨੂੰ ਦੱਸਦੇ ਨਹੀਂ ਕੁਛ ਵੀ ਪਏ ਤੇ ਸਾਨੂੰ ਸਾਡਾ ਬੱਚਾ ਚਾਹੀਦਾ। ਇੱਕੋ ਇੱਕ ਸਾਡਾ ਬੱਚਾ ਸੀਗਾ, ਦੋ ਉਹਦੀਆਂ ਛੋਟੀਆਂ ਭੈਣਾਂ ਨੇ, ਉਹ ਪੜ੍ਹਦੀਆਂ ਨੇ ਤੇ ਦਾਦੀ ਵਿਚਾਰੀ ਬਜ਼ੁਰਗ ਆ। ਇੱਕ ਮੇਰਾ ਭਰਾ ਆ ਛੋਟਾ, ਉਹ ਬਿਮਾਰ ਰਹਿੰਦਾ, ਉਹਦੀ ਲੜਕੀ ਇੱਕ ਆ, ਉਹ ਵੀ ਮੇਰੇ ਸਿਰ 'ਤੇ ਸੀਗੀ। ਸਾਰਾ ਸਾਰਾ ਮਤਲਬ ਅਸੀਂ ਪੰਜ ਸੱਤ ਜੀਅ ਵਾਂ ਜਿਹੜਾ ਮਤਲਬ ਅਸੀਂ ਦੋਵੇਂ ਪਿਓ ਪੁੱਤ ਇੱਥੇ ਕੰਮ ਕਰਦੇ ਸੀ ਦੁਕਾਨ 'ਤੇ। ਤੇ ਚੱਲ ਆਖਿਆ ਵੀ ਚੱਲ ਉਹਨੂੰ ਬਾਹਰ ਭੇਜ ਦਿਆਂਗੇ, ਚੱਲ ਮੈਂ ਇੱਥੇ ਕੰਮ ਕਰੀ ਜਾਵਾਂਗਾ, ਚੱਲ ਸਾਡਾ ਬੱਚਾ ਚੱਲ ਮਾੜਾ ਮੋਟਾ ਆਪਣਾ ਸੈਟਿੰਗ ਕਰ ਲਏਗਾ। ਤੇ ਇਹ ਨਹੀਂ ਪਤਾ ਸੀਗਾ ਵੀ ਸਾਡਾ ਜਿਹੜਾ ਊਠਾਂ ਵਾਲੇ ਜਿਹੜੇ ਸਾਡੇ ਬੱਚੇ ਨੂੰ ਲੈ ਜਾਣਗੇ ਚੱਕ ਕੇ।
ਤੁਹਾਡਾ ਬੇਟਾ ਸੀ ਸਾਗਰ?
ਹਾਂਜੀ, ਸਾਗਰ ਸਾਡਾ ਬੇਟਾ ਸੀ ਤੇ ਰਜਨੀ ਹਰੀ ਜਿਹੜੇ ਏਜੰਟ ਹੈਗੇ ਨੇ, ਇਹਨਾਂ ਨੇ ਸਾਡੇ ਬੇਟੇ ਨੂੰ ਕਿਹਾ ਕਿ ਤੁਹਾਨੂੰ ਬਾਹਰ ਭੇਜਾਂਗੇ। ਅਜੇ ਤੱਕ ਸਾਡੇ ਨਾਲ ਕੋਈ ਗੱਲਬਾਤ ਨਹੀਂ ਹੋਈ, ਕੁਛ ਨਹੀਂ ਹੋਇਆ। ਅਸੀਂ ਬੜੇ ਪਰੇਸ਼ਾਨ ਹਾਂ। ਸਾਨੂੰ ਸਾਡਾ ਬੇਟਾ ਲਿਆ ਦੇਣ ਜਿੱਥੇ ਵੀ ਹੈਗਾ, ਸਾਡੇ ਨਾਲ ਸੱਚ ਸੱਚਾਈ ਸਾਡੇ ਸਾਹਮਣੇ ਆਵੇ। ਅਸੀਂ ਬਹੁਤ ਪਰੇਸ਼ਾਨ ਹਾਂ। ਇਹ ਭਾਜੀ ਘੁੰਮਣ ਜਾਂਦੇ ਨੇ, ਇਹ ਚੰਗੇ ਕੰਮ ਥੋੜ੍ਹਾ ਨਾ ਹੈਗੇ ਨੇ। ਇਹਨਾਂ ਨੇ ਸਾਨੂੰ ਕਿਹਾ ਕਿ ਸਾਡੇ ਬੱਚੇ ਵੀ ਬਾਹਰ ਅਸੀਂ ਭੇਜੇ ਨੇ ਇੱਦਾਂ। ਮੈਂ ਕਿਹਾ ਚਲੋ ਤੁਸੀਂ, ਇਹ ਕਹਿੰਦੇ ਤੁਹਾਡਾ ਬੱਚਾ ਵੀ ਸਾਗਰ ਨੂੰ ਭੇਜ ਦਿੰਦੇ। ਇਹਨਾਂ ਨੇ ਭਾਜੀ ਸਾਗਰ ਨੂੰ ਪਤਾ ਨਹੀਂ ਕੀ ਕੁਛ ਸਿਖਾਉਂਦੇ ਰਹੇ, ਉਹਨੂੰ ਬਾਹਰ ਚਲੋ ਇਹਨਾਂ ਨੇ ਭੇਜਤਾ। ਸਾਨੂੰ 6 ਮਹੀਨੇ ਹੋ ਗਏ, ਸਾਡੇ ਨਾਲ ਕੋਈ ਗੱਲਬਾਤ ਨਹੀਂ। ਅਸੀਂ ਰੋ ਰੋ ਕੇ ਟਾਈਮ ਪਾਸ ਕਰਦੇ ਹਾਂ। ਇਹ ਆਪਣੇ ਪੈਸੇ ਲੈ ਕੇ ਘੁੰਮਦੇ ਫਿਰਦੇ ਪਏ ਨੇ। ਇਹਨਾਂ ਨੇ ਸਾਡੀ ਕੋਈ ਸਾਰ ਨਹੀਂ ਲਿੱਤੀ ਵੀ ਕੋਈ ਵੀ ਸਾਰ ਲਿੱਤੀ। ਚਲੋ ਉਹਨਾਂ ਦੀ ਭੈਣਾਂ ਨੇ ਕੱਲ੍ਹ ਵੀ ਤਿੰਨਾਂ ਸਾਡੇ ਕੁੜੀਆਂ ਰੋਈਆਂ ਨੇ ਪਰੇਸ਼ਾਨ। ਇੱਕੋ ਇੱਕੋ ਸਾਡਾ ਮੁੰਡਾ ਹੈ, ਇੰਨੀ ਸਾਡੇ ਤੇ ਪਰੇਸ਼ਾਨੀ। ਸਾਨੂੰ ਸਾਡਾ ਮੁੰਡਾ ਲਿਆ ਦੇਣ ਜਿੱਥੇ ਵੀ ਹੈਗਾ। ਰੱਖੜੀ ਵਾਲੇ ਦਿਨ ਵੀ ਇੰਨਾ ਮਨ ਪਰੇਸ਼ਾਨ ਹੈ, ਮਤਲਬ ਬਹੁਤ ਜ਼ਿਆਦਾ। ਤੇ ਸਾਨੂੰ ਮਤਲਬ ਇਹੀ ਹੈ ਕਿ ਸਾਡਾ ਬੇਟਾ ਸਾਗਰ ਜਿੱਥੇ ਵੀ ਸਾਨੂੰ ਵਾਪਸ ਇੰਡੀਆ ਲਿਆ ਦਿਓ ਬਸ।
ਤੁਹਾਡੀ ਲਾਸਟ ਗੱਲ ਕਦੋਂ ਹੋਈ ਬੇਟੇ ਨਾਲ?
ਸਾਡੀ ਲਾਸਟ ਗੱਲ 25 ਫਰਵਰੀ ਨੂੰ ਹੋਈ ਹੈ।
ਅੱਛਾ, ਕੀ ਆਖਦਾ ਸੀ ਤੁਹਾਨੂੰ?
ਉਹਨੇ ਇਹੀ ਕਿਹਾ ਸੀ, ਮੰਮੀ ਅੱਜ ਚਲੇ ਜਾਣਾ, ਮੈਂ ਤੁਹਾਨੂੰ ਫਿਰ ਉੱਥੇ ਜਾ ਪਹੁੰਚ ਕੇ ਫੋਨ ਕਰਾਂਗਾ, 3 ਦਿਨ ਮੇਰਾ ਫੋਨ ਨਹੀਂ ਚੱਲਣਾ। 3 ਦਿਨ ਕੀ ਕਰਨਾ, ਉਹ ਤੇ ਸਮਝੋ ਕਿ 6 ਮਹੀਨੇ ਹੋ ਗਏ, ਸਾਡੇ ਨਾਲ ਕੋਈ ਉਹਦੇ ਨਾਲ ਮਤਲਬ ਅਟੈਚਮੈਂਟ ਨਹੀਂ ਹੈਗੀ, ਕਿੱਥੇ ਹੈਗਾ ਕਿੱਥੇ ਨਹੀਂ ਹੈਗਾ।
ਵੀ ਸਾਨੂੰ ਕਈਆਂ ਨੇ ਕੁਛ ਕਦੀ ਕੁਛ ਕਿੱਦਾਂ ਮਤਲਬ ਸੁਨੇਹਾ ਆਉਂਦੇ ਰਹੇ ਫੋਨ 'ਤੇ, ਅਸੀਂ ਯਕੀਨ ਨਹੀਂ ਕੀਤਾ। ਵੀ ਕਹਿੰਦੇ ਅੱਜ ਫੋਨ ਆ ਜਾਏਗਾ, ਕੱਲ੍ਹ ਫੋਨ। ਆਹ ਛੇਵਾਂ ਮਹੀਨਾ ਖਤਮ ਹੁੰਦਿਆਂ ਅਜੇ ਕੋਈ ਫੋਨ ਨਹੀਂ ਆਇਆ। ਸਾਨੂੰ ਇਹੀ ਹੈ, ਜਲਦੀ ਤੋਂ ਜਲਦੀ ਸਾਡੀ ਕਾਰਵਾਈ ਕੀਤੀ ਜਾਵੇ, ਜਿੱਦਾਂ ਵੀ ਹੋ ਸਕਦਾ ਕਾਰਵਾਈ ਕਰੋ ਸਾਡੀ ਏਜੰਟਾਂ ਦੇ ਖਿਲਾਫ, ਕਿਉਂਕਿ ਅੱਜ ਸਾਡੇ ਬੱਚੇ ਨਾਲ ਹੋਇਆ, ਅੱਗੇ ਤੋਂ ਕਿਸੇ ਹੋਰ ਬੱਚੇ ਨਾਲ ਇਹ ਕੰਮ ਨਹੀਂ ਹੋਣਾ ਚਾਹੀਦਾ, ਕਿਉਂਕਿ ਸਾਰਿਆਂ ਦੇ ਪੁੱਤ ਇਕੱਲੇ ਇਕੱਲੇ ਹੈਗੇ ਮਾਪਿਆਂ ਦੇ, ਕਿਸੇ ਦਾ ਪੁੱਤ ਨਹੀਂ, ਕਿਸੇ ਨੂੰ ਕੁਛ ਨਹੀਂ ਹੋਣਾ ਚਾਹੀਦਾ। ਸਾਨੂੰ ਵੀ ਕਹਿੰਦੇ ਸਾਡਾ ਪੁੱਤ ਜਿੱਥੇ ਵੀ ਹੈਗਾ ਸਾਨੂੰ ਇੰਡੀਆ ਵਾਪਸ ਲਿਆ ਦੇਣ ਬਸ।